ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਿਲਾ ਤੀਜਾ। ਮਨ ਮਾਰੇ ਧਾਤ ਮਰ ਜਾਏ, ਬਿਨ ਮੂਏ ਕੈਸੇ ਹਰ ਪਾਏ। ਮਨ ਮਰੈ ਦਾਰੂ ਜਾਣੈ ਕੋਏ, ਮਨ ਸ਼ਬਦ ਮਰੈ ਬੂਝੈ ਜਨ ਸੋਏ। ਜਿਸਨੂੰ ਬਖਸ਼ੇ ਦੇ ਵਡਿਆਈ, ਗੁਰ ਪ੍ਰਸਾਦ ਹਰ ਵਸੇ ਮਨ ਆਈ। ਰਹਾਉ। ਗੁਰਮੁਖ ਕਰਨੀ ਕਾਰ ਕਮਾਵੈ, ਤਾਂ ਇਸ ਮਨ ਕੀ ਸੋਝੀ ਪਾਵੈ। ਮਨ ਮੈਂ ਮਤ ਮੈਂ ਗਲ ਮਿਕਦਾਰਾ, ਗੁਰ ਅੰਕਸ ਮਾਰ ਜਿਵਾਲਣ ਹਾਰਾ। ਮਨ ਅਸਾਧ ਸਾਧੇ ਜਨ ਕੋਏ, ਅਚਰ ਚਰੇ ਤਾਂ ਨਿਰਮਲ ਹੋਏ। ਗੁਰਮੁਖ ਏ ਮਨ ਲਿਆ ਸਵਾਰ, ਹਉਮੈ ਵਿੱਚੋਂ ਤਜੇ ਵਿਕਾਰ। ਜੋ ਤੁਰ ਰਾਖਣ ਮੇਲ ਮਿਲਾਏ, ਕਦੇ ਨਾ ਵਿਛੋੜੈ ਸ਼ਬਦ ਸਮਾਏ। ਆਪਣੀ ਕਲਾ ਆਪ ਹੀ ਜਾਣੈ, ਨਾਨਕ ਗੁਰਮੁਖ ਨਾਮ ਪਛਾਣੈ। ਆਪਣੀ ਕਲਾ ਆਪ ਹੀ ਜਾਣੈ, ਨਾਨਕ ਗੁਰਮੁਖ ਨਾਮ ਪਛਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਉਨਾਹਠ ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਸਤਿਗੁਰੂ ਜੀ ਮਨ ਦੇ ਬਾਰੇ ਗੱਲ ਕਰ ਰਹੇ ਹਨ। ਵੈਸੇ ਤਾਂ ਸਾਰੇ ਗੁਰੂ ਸਾਹਿਬਾਨ ਜੀ ਨੇ, ਭਗਤਾਂ ਨੇ ਮਨ ਦੀ ਗੱਲ ਕੀਤੀ ਹੈ, ਪਰ ਕਾਫੀ ਬਹੁਤਾਤ ਦੇ ਸ਼ਬਦ ਐਸੇ ਹਨ ਜਿਹੜੇ ਗੁਰੂ ਅਮਰਦਾਸ ਜੀ ਨੇ ਮਨ ਨੂੰ ਸੰਬੋਧਨ ਕੀਤਾ ਹੈ।
ਸਤਿਗੁਰੂ ਪਾਤਸ਼ਾਹ ਕਿਰਪਾ ਕਰ ਰਹੇ ਹਨ। ਆਓ ਰਹਾਉ ਦੀ ਪੰਕਤੀ ਤੋਂ ਆਪਾਂ ਵਿਚਾਰ ਆਰੰਭ ਕਰਨੀ ਹੈ। ਸਭ ਕਹਿੰਦੇ ਜਿਸ ਨੂੰ ਬਖਸ਼ੇ ਦੇ ਵਡਿਆਈ, ਜਿਹਦੇ ਉੱਪਰ ਉਹ ਕਿਰਪਾ ਕਰਦਾ ਹੈ, ਜਿਹਦੇ ਉੱਪਰ ਬਖਸ਼ਿਸ਼ ਕਰਦਾ ਹੈ, ਕਿਉਂਕਿ ਕਿਰਪਾ ਵੀ ਹਰੇਕ ਨੂੰ ਨਹੀਂ ਪ੍ਰਾਪਤ ਹੁੰਦੀ, ਹਰੇਕ ਉਹਦੀ ਬਖਸ਼ਿਸ਼ ਦਾ ਪਾਤਰ ਨਹੀਂ ਬਣ ਸਕਦਾ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ ਨਾ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਹਨੂੰ ਬਖਸ਼ਦਾ ਹੈ, ਵਡਿਆਈ ਬਖਸ਼ਦਾ, ਆਪਣੇ ਨਾਮ ਨਾਲ ਜੋੜਦਾ ਹੈ। ਜਿਸ ਨੂੰ ਬਖਸ਼ੇ ਦੇ ਵਡਿਆਈ, ਗੁਰ ਪ੍ਰਸਾਦ ਹਰ ਵਸੇ ਮਨ ਆਈ। ਗੁਰੂ ਦੀ ਕਿਰਪਾ ਦੇ ਨਾਲ ਹਰੀ ਉਹਦੇ ਮਨ ਵਿੱਚ ਵਸ ਜਾਂਦਾ ਹੈ। ਹਰ ਵਸੈ ਮਨ ਆਈ ਰਹਾਉ। ਸਤਿਗੁਰੂ ਕਹਿੰਦੇ ਮਨ ਮਾਰੇ ਧਾਤ ਮਰ ਜਾਏ, ਪਹਿਲੀ ਪੰਕਤੀ। ਹੁਣ ਮਨ ਨੂੰ ਮਾਰਨ ਦਾ ਇੱਕ ਸੰਕੇਤ ਗੁਰੂ ਸਾਹਿਬ ਦੇ ਰਹੇ। ਜੇ ਹੁਣ ਮਨ ਹੀ ਮਾਰ ਦਿੱਤਾ ਤੇ ਤਾਰਨਾ ਕਿਹਨੂੰ ਹੈ? ਇਹੀ ਤਾਂ ਸਾਧਨ ਹੈ ਸਾਡਾ ਰੱਬ ਤੱਕ ਪਹੁੰਚਣ ਦਾ। ਪਰ ਮਨ ਨੂੰ ਸੰਬੋਧਨ ਕਰ ਰਹੇ ਇੱਥੇ ਇੱਕ ਸੰਕੇਤ ਦਿੱਤਾ ਗਿਆ। ਆਪਾਂ ਕਹਿੰਦੇ ਨਾ ਹੁਣ ਭਾਈ ਫਲਾਨਾ ਬੰਦਾ ਤਾਂ ਮਰ ਗਿਆ, ਇਹਦੀ ਰਾਜਨੀਤਿਕ ਮੌਤ ਹੋ ਗਈ, ਇਹਦੀ ਸਮਾਜਿਕ ਮੌਤ ਹੋ ਗਈ। ਮਰੇ ਦਾ ਭਾਵ ਹੈ ਕਿ ਹੁਣ ਉਹ ਚੰਗੇ ਗੁਣਾਂ ਦੇ ਵਿੱਚ ਆ ਗਿਆ। ਤੇ ਮਨ ਜਦੋਂ ਮਰਦਾ ਹੈ, ਸ਼ੁਭ ਗੁਣਾਂ ਨੂੰ ਧਾਰਨ ਕਰਦਾ ਹੈ, ਕਿਉਂਕਿ ਮਨ ਜਿਹੜਾ ਨਾ ਪਰਮੇਸ਼ਰ ਦੀ ਅੰਸ਼ ਹੈ। ਪਰ ਮਨ ਜਿਹੜਾ ਸੀ ਮਾਇਆ ਦੇ ਉਲਝਣ ਦੇ ਵਿੱਚ ਫਸ ਗਿਆ ਤੇ ਉਹਦੇ ਕਰਕੇ ਆਪਣੇ ਮੂਲ ਤੋਂ ਭੁੱਲ ਗਿਆ। ਅੱਜ ਜਿੱਦਾਂ ਕੋਈ ਬੰਦੇ ਦੀ ਯਾਦ ਸ਼ਕਤੀ ਖਤਮ ਹੋ ਜਾਂਦੀ, ਯਾਦ ਸ਼ਕਤੀ ਚਲੇ ਜਾਂਦੀ ਹੈ, ਤੇ ਉਹ ਡਾਕਟਰ ਜਿਹੜੇ ਉਹਨੂੰ ਪੁਰਾਣੀਆਂ ਘਟਨਾਵਾਂ, ਪੁਰਾਣੀਆਂ ਗੱਲਾਂ ਯਾਦ ਕਰਾਉਂਦੇ ਆ। ਜਿਹਦਾ ਆਪਾਂ ਸਿੱਧੇ ਤੌਰ ਤੇ ਜਿਹੜਾ ਬੰਦਾ ਕੋਮਾ ਵਿੱਚ ਚਲੇ ਜਾਂਦਾ ਵੀ ਇਹਨੂੰ ਆਹ ਚੀਜ਼ ਗੱਲ ਕਰਾਓ, ਇਹਦੇ ਨਾਲ ਇਹਦੇ ਨਾਲ ਗੱਲ ਕਰਾਓ, ਇਹਨੂੰ ਕੁਛ ਯਾਦ ਆ ਜਾਏ। ਤੇ ਸਤਿਗੁਰੂ ਦੀ ਜਿਹੜੀ ਬਾਣੀ ਹੈ ਸਾਨੂੰ ਯਾਦ ਕਰਾ ਰਹੀ ਹੈ, ਭਾਈ ਤੂੰ ਤਾਂ ਆਇਆ ਸੀ ਸੰਸਾਰ ਦੇ ਵਿੱਚ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਨੂੰ ਕਹਿ ਰਹੇ ਨਾ ਗੁਰੂ ਸਾਹਿਬ ਮਹਾਰਾਜ, ਇਹਨੂੰ ਯਾਦ ਕਰਾ ਰਹੇ ਮਨ ਨੂੰ। ਮਨ ਕਿਤੇ ਯਾਦ ਕਰ ਲੈ, ਇਹਦੇ ਪਿਛੋਕੜ ਦੀਆਂ ਗੱਲਾਂ ਯਾਦ ਕਰਾਤੀਆਂ ਵੀ ਤੂੰ ਰੱਬੀ ਮਿਲਾਪ ਵਾਸਤੇ ਸੰਸਾਰ ਵਿੱਚ ਆਇਆ, ਤੂੰ ਆਤਮਿਕ ਆਨੰਦ ਲੈਣ ਵਾਸਤੇ ਸੰਸਾਰ ਦੇ ਵਿੱਚ ਆਇਆ। ਕਿਉਂਕਿ ਮਨ ਜਿਹੜਾ ਨਾ ਸਾਡੀ ਜ਼ਿੰਦਗੀ ਦਾ ਕੇਂਦਰ ਬਿੰਦੂ ਹੈ, ਮਨ ਦੇ ਉੱਪਰ ਹੀ ਘੁੰਮਦੇ ਫਿਰਦੇ ਆ।
ਤੇ ਗੁਰੂ ਮਹਾਰਾਜ ਕਹਿੰਦੇ ਮਨ ਮਾਰੇ ਧਾਤ ਮਰ ਜਾਏ। ਹੁਣ ਮਨ ਜਿਸ ਵੇਲੇ ਸਮਝਦਾ ਹੈ ਤੇ ਸਮਝਦਾ ਕਿੱਦਾਂ? ਕਹਿੰਦੇ ਮਨ ਸਮਝਾਵਣ ਕਾਰਨੇ ਕਛੁਕ ਪੜ੍ਹੀਏ ਗਿਆਨ। ਉਹਨੂੰ ਤਾਂ ਗਿਆਨ ਪੜ੍ਹਾਉਣਾ ਪਏਗਾ ਨਾ। ਗੁਰ ਕੈ ਸ਼ਬਦ ਬਣਾਵੋ ਇਹ ਮਨ, ਗੁਰੂ ਦੇ ਸ਼ਬਦ ਦੇ ਨਾਲ ਇਸ ਮਨ ਨੂੰ ਬਣਾਉਣਾ ਹੈ। ਮਨ ਤਾਂ ਭਟਕਾ ਕੇ ਰੱਖ ਦਿੰਦਾ। ਹੁਣ ਲੋਕਾਂ ਦੀ ਇਹੀ ਹੁੰਦਾ ਨਾ, ਲਓ ਜੀ ਹਲੇ ਤਾਂ ਮਨ ਨਹੀਂ ਕਰਦਾ, ਆਹ ਕੰਮ ਕਰ ਲਓ, ਕਹਿੰਦੇ ਮਨ ਨਹੀਂ ਕਰਦਾ। ਤੇ ਜਦੋਂ ਭੈੜਾ ਕੰਮ ਕਰਦਾ ਕਹਿੰਦਾ ਜੀ ਮਨ ਕੀਤਾ ਸੀ ਇਹ ਕੰਮ ਕਰ ਲਿਆ। ਮਨ ਕਹਿ ਦਿੰਦਾ ਕੋਈ ਗੱਲ ਨਹੀਂ। ਜਦੋਂ ਚੋਰ ਹੁੰਦਾ ਨਾ ਚੋਰ, ਇੱਕ ਵਾਰੀ ਚੋਰੀ ਕਰੇ, ਦੋ ਵਾਰੀ ਚੋਰੀ ਕਰੇ, ਉਹ ਪੱਕਾ ਹੀ ਚੋਰ ਬਣ ਜਾਂਦਾ। ਉਹਦੇ ਮਨ ਦੇ ਵਿੱਚ ਪੱਕਾ ਹੀ ਧਾਰ ਲੈਂਦਾ ਕਿਹੜਾ ਕਿਸੇ ਨੂੰ ਪਤਾ ਲੱਗਦਾ, ਤੇ ਉਹਨੂੰ ਭਾਵੇਂ ਜੇਲ੍ਹ ਹੋ ਜਾਏ ਪਤਾ ਵੀ ਛੁੱਟ ਵੀ ਜਾਣਾ। ਮਨ ਕਰਕੇ ਉਹ ਉਹਨੂੰ ਧਾਰਨ ਕਰਕੇ ਬਹਿ ਜਾਂਦਾ। ਫਿਰ ਬੇਨਤੀ ਕਰਦਾ, ਮਨ ਪ੍ਰਭੂ ਦੀ ਅੰਸ਼ ਹੈ, ਪਰ ਮਾਇਆ ਦੇ ਉਲਝਣ ਕਰਕੇ ਮਨ ਭਟਕਿਆ ਫਿਰਦਾ। ਤੇ ਇਹਨੂੰ ਯਾਦ ਕਰਾਇਆ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਿਹੜੇ ਯਾਦ ਸ਼ਕਤੀ ਗਵਾ ਲੈਂਦੇ, ਡਾਕਟਰ ਉਹਨੂੰ ਕਹਿੰਦੇ ਵੀ ਆਪਣਾ ਪਿਛੋਕੜ ਯਾਦ ਕਰ, ਘਟਨਾਵਾਂ ਯਾਦ ਕਰਾਈਆਂ ਜਾਂਦੀਆਂ। ਸਤਿਗੁਰੂ ਉਹੀ ਯਾਦ ਕਰਾ ਰਹੇ, ਤੂੰ ਪ੍ਰਭੂ ਮਿਲਾਪ ਵਾਸਤੇ ਆਇਆ ਸੀ, ਆਤਮਿਕ ਆਨੰਦ ਵਾਸਤੇ ਸੰਸਾਰ ਦੇ ਵਿੱਚ ਆਇਆ ਸੀ, ਕਿਹੜੇ ਕੰਮ 'ਚ ਲੱਗ ਗਿਆ? ਕਬੀਰ ਸਾਹਿਬ ਕਹਿੰਦੇ ਕਬੀਰ ਮਨ ਪੰਖੀ ਭਇਓ, ਮਨ ਇੱਕ ਪੰਛੀ ਦੀ ਤਰ੍ਹਾਂ। ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹ ਦਿਸ ਜਾਏ, ਦਸੀ ਪਾਸੀ ਦੌੜਿਆ ਫਿਰਦਾ। ਹੁਣ ਆਪਣੇ ਮਨ ਵਿੱਚ ਕਈ ਤਰੰਗਾਂ ਉੱਠਦੀਆਂ, ਮਨ ਇਹ ਕਬੂਲ ਕਰ ਰਿਹਾ ਦੁੱਖ ਸੁੱਖ ਮਾਣ ਅਪਮਾਨ, ਹਰੇਕ ਚੀਜ਼ ਨੂੰ ਮਨ ਕਬੂਲ ਕਰ ਰਿਹਾ। ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਤੈਸੋ ਹੀ ਫਲ ਖਾਏ। ਉਹਨੂੰ ਜਿੱਦਾਂ ਦੀ ਸੰਗਤ ਮਿਲਦੀ ਉਦਾਂ ਦਾ ਫਲ ਖਾ ਰਿਹਾ। ਮਨ ਪੰਛੀ ਦੀ ਤਰ੍ਹਾਂ, ਮਨ ਪਾਣੀ ਦੀ ਤਰ੍ਹਾਂ ਹੈ। ਹੁਣ ਪਾਣੀ ਦੇ ਵਿੱਚ ਸੁਗੰਧੀ ਪਾ ਦਿਓ, ਪਾਣੀ ਸੁਗੰਧਿਤ ਹੋ ਜਾਂਦਾ ਹੈ। ਪਾਣੀ ਦੇ ਵਿੱਚ ਗੰਦਗੀ ਪਾ ਦਿਓ, ਪਾਣੀ ਗੰਦਾ ਹੋ ਜਾਂਦਾ, ਬਦਬੂ ਮਾਰਨ ਲੱਗ ਜਾਂਦਾ। ਜਿਹੜਾ ਪਾਣੀ ਦੇ ਵਿੱਚ ਰੰਗ ਪਾਓਗੇ ਉਹ ਰੰਗ ਦਾ ਪਾਣੀ ਹੋ ਜਾਏਗਾ। ਲਾਲ ਪਾਓਗੇ ਲਾਲ, ਪੀਲਾ ਪਾਓਗੇ ਪੀਲਾ, ਹਰਾ ਪਾਓਗੇ ਹਰਾ, ਕਾਲਾ ਪਾਓਗੇ ਕਾਲਾ ਹੋ ਜਾਏਗਾ। ਖੁਸ਼ਬੂ ਪਾਓਗੇ ਪਾਣੀ ਖੁਸ਼ਬੂਦਾਰ ਹੋ ਜਾਏਗਾ। ਗੰਦਗੀ ਪਾਓਗੇ ਤੇ ਮਨ ਗੰਦਾ, ਪਾਣੀ ਗੰਦਾ ਹੋ ਜਾਏਗਾ। ਇਸੇ ਤਰ੍ਹਾਂ ਮਨ ਜਿਹੜਾ ਜਿੱਦਾਂ ਦੀ ਇਹਨੂੰ ਸੰਗਤ ਕਰਾਓਗੇ ਉੱਦਾਂ ਦਾ ਬਣ ਜਾਣਾ ਇਹਨੇ। ਪਰ ਇਹ ਜਿੰਨਾ ਮਰਜ਼ੀ ਗੰਦਾ ਹੋਵੇ, ਗੁੰਜਾਇਸ਼ ਹੈ, ਇਹ ਵੀ ਪਵਿੱਤਰ ਹੋ ਸਕਦਾ ਹੈ।
ਪਰ ਉਹਨੂੰ ਕੀ ਕਰਨਾ? ਕਹਿੰਦੇ ਮਨ ਸਮਝਾਵਣ ਕਾਰਨੇ ਕਛੁਕ ਪੜੀਏ ਗਿਆਨ, ਗੁਰ ਕੇ ਸ਼ਬਦ ਬਣਾਵੋ ਇਹ ਮਨ, ਇਹਨੂੰ ਬਣਾਉਣਾ ਪੈਣਾ। ਇਹਨੂੰ ਜਦੋਂ ਬਣਾ ਲਾਂਗੇ ਨਾ, ਤੇ ਗੁਰੂ ਮਹਾਰਾਜ ਕਹਿੰਦੇ ਭਾਈ ਇਹਨੂੰ ਮਾਰਨਾ ਹੈ। ਮਾਰਨ ਦਾ ਭਾਵ ਇਹ ਨਹੀਂ ਕਿ ਮਨ ਮਨ ਮਾਰੇ ਤਾਂ ਕੁਛ ਵੀ ਨਹੀਂ ਮਿਲਣਾ। ਮਨ ਮਾਰੇ ਇੱਕ ਸੰਕੇਤ ਦਿੱਤਾ ਹੈ, ਕਿਉਂਕਿ ਔਗਣ ਮਰਦੇ ਆ ਤਾਂ ਗੁਣ ਪੈਦਾ ਹੁੰਦੇ ਆ। ਤੇ ਸਤਿਗੁਰੂ ਕਹਿੰਦੇ ਮਨ ਨੂੰ ਸਾਧਣਾ ਹੈ, ਮਨ ਨੂੰ ਸਮਝਾਉਣਾ ਹੈ। ਮਨ ਮਾਰੇ, ਕਹਿੰਦੇ ਨਾ ਆਪਾਂ ਮੈਂ ਇਹ ਕੰਮ ਮੈਂ ਆਪਣਾ ਮਨ ਮਾਰ ਕੇ ਕੀਤਾ ਹੈ। ਆਪਾਂ ਕਹਾਵਤਾਂ ਜਿਹੜੀਆਂ ਮੁਹਾਵਰੇ ਪੜ੍ਹਦੇ ਹਾਂ, ਇਹ ਮਨ ਮਾਰ ਕੇ ਕੰਮ ਕਰ ਰਹੇ ਹਾਂ। ਗੁਰੂ ਮਹਾਰਾਜ ਕਹਿੰਦੇ ਮਨ ਨੂੰ ਮਾਰ ਲਓ। ਮਨ ਮਾਰੇ ਧਾਤ ਮਰ ਜਾਏ। ਧਾਤ ਕਹਿੰਦੇ ਧਾਣਾ, ਦੌੜਨਾ, ਇਹਦੀ ਜਿਹੜੀ ਭਟਕਣਾ ਉਹ ਮਰ ਜਾਏਗੀ, ਜਿਹੜਾ ਭੱਜਿਆ ਫਿਰਦਾ ਨਾ ਇੱਧਰ ਉੱਧਰ। ਮਨ ਮਾਰੇ ਧਾਤ ਮਰ ਜਾਏ, ਬਿਨ ਮੂਏ ਕੈਸੇ ਹਰ ਪਾਏ। ਜਿੰਨੇ ਤੱਕ ਮਰਦਾ ਨਹੀਂ ਤੇ ਉਹਨੇ ਤੱਕ ਹਰੀ ਦੀ ਪ੍ਰਾਪਤੀ ਵੀ ਨਹੀਂ ਹੋਣੀ। ਮਨ ਮਰੇ ਦਾਰੂ ਜਾਣੈ ਕੋਏ। ਜਿਹੜਾ ਸਨਮੁਖ ਹੋ ਜਾਂਦਾ ਨਾ ਸਤਿਗੁਰੂ ਦੇ, ਸਤਿਗੁਰੂ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰ ਲੈਂਦਾ ਹੈ। ਸਾਹਿਬ ਕਹਿੰਦੇ ਮਨ ਮਰੇ ਦਾਰੂ ਜਾਣੇ ਕੋਏ। ਭਾਗਾਂ ਵਾਲੇ ਤੁਸੀਂ ਬਾਣੀ ਪੜ੍ਹਦੇ ਹੋ, ਇਸ ਨੂੰ ਸਮਝਾਉਣ ਵਾਸਤੇ ਕਰ ਰਹੇ ਹਾਂ ਨਾ ਆਪਾਂ, ਮਨ ਨੂੰ ਸਮਝਾਉਣ ਵਾਸਤੇ ਕਰ ਰਹੇ ਹਾਂ। ਤੇ ਦਵਾਈ ਸਮਝ ਲਈ, ਦਾਰੂ ਸਮਝ ਲਈ ਹੈ। ਮਨ ਮਰੈ ਦਾਰੂ ਜਾਣੈ ਕੋਏ, ਮਨ ਸ਼ਬਦ ਮਰੇ ਬੂਝੇ ਜਨ ਸੋਏ। ਮਨ ਜਿਹੜਾ ਨਾ ਉਹ ਗੁਰੂ ਕੇ ਸ਼ਬਦ ਨਾਲ ਮਰਦਾ ਹੈ, ਸਾਧਿਆ ਜਾਂਦਾ ਹੈ। ਜਿੱਦਾਂ ਹੁਣ ਅਸੀਂ ਪੜ੍ਹਦੇ ਹਾਂ ਆਨੰਦ ਸਾਹਿਬ ਦੀ ਦੂਸਰੀ ਪੌੜੀ ਪੜ੍ਹਦੇ ਹਾਂ, ਮਨ ਨੂੰ ਕਿੱਦਾਂ ਸਾਧਣਾ? ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਇਹ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਕਿੰਨੇ ਸੰਬੋਧਨ ਕੀਤੇ ਗੁਰੂ ਪਾਤਸ਼ਾਹ ਨੇ। ਮਨ ਸ਼ਬਦ ਮਰੈ ਬੂਝੇ ਜਨ ਸੋਏ। ਉਹ ਜੀਵ, ਉਹ ਮਨੁੱਖ ਇਸ ਗੱਲ ਨੂੰ ਸਮਝ ਲੈਂਦਾ ਹੈ ਕਿ ਸ਼ਬਦ ਦੇ ਨਾਲ ਹੀ ਮਨ ਨੂੰ ਕਾਬੂ ਕੀਤਾ ਜਾ ਸਕਦਾ। ਮਨ ਸ਼ਬਦ ਮਰੈ ਬੂਝੇ ਜਨ ਸੋਏ, ਜਿਸ ਨੂੰ ਬਖਸ਼ੇ ਦੇ ਵਡਿਆਈ, ਗੁਰ ਪ੍ਰਸਾਦ ਹਰ ਵਸੇ ਮਨ ਆਈ। ਜਿਹਨੂੰ ਬਖਸ਼ਦਾ ਨਾ, ਕਿਰਪਾ ਕਰਦਾ, ਉਹਦੇ ਉੱਪਰ ਗੁਰੂ ਦੀ ਕਿਰਪਾ ਹੁੰਦੀ ਤੇ ਹਰੀ ਉਹਦੇ ਮਨ ਵਿੱਚ ਵਸ ਜਾਂਦਾ। ਰਹਾਉ ਗੁਰਮੁਖ ਕਰਨੀ ਕਾਰ ਕਮਾਵੈ, ਜਿਹੜਾ ਗੁਰੂ ਦੇ ਸਨਮੁਖ ਹੁੰਦਾ ਹੈ, ਉਹ ਗੁਰੂ ਦੀ ਦੱਸੀ ਹੋਈ ਕਰਨੀ ਤੇ ਕਾਰ ਕਮਾਉਂਦਾ ਹੈ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰਮੁਖ ਕਰਨੀ ਕਾਰ ਕਮਾਵੇ, ਤਾਂ ਇਸ ਮਨ ਕੀ ਸੋਝੀ ਪਾਵੈ। ਜਦੋਂ ਹੁਣ ਅਸੀਂ ਗੁਰੂ ਦੇ ਦੱਸੇ ਹੋਏ ਸ਼ਬਦਾਂ ਨੂੰ ਪੜ੍ਹਾਂਗੇ, ਉਹਨਾਂ ਨੂੰ ਸਮਝਾਂਗੇ, ਉਹਨਾਂ ਨੂੰ ਵਿਚਾਰਾਂਗੇ, ਫਿਰ ਇਸ ਮਨ ਦਾ ਸੁਭਾਅ ਪਤਾ ਲੱਗੇਗਾ। ਸੋਝੀ ਦਾ ਮਤਲਬ ਕੀ? ਤਾਂ ਇਸ ਮਨ ਕੀ ਸੋਝੀ ਪਾਵੇ, ਤਾਂ ਮਨ ਦਾ ਸੁਭਾਅ ਪਤਾ ਲੱਗੇਗਾ ਕਿ ਮਨ ਚਾਹੁੰਦਾ ਕੀ ਹੈ। ਜੇ ਮਨ ਆਪਾਂ ਕਰਦਾ ਵੀ ਆਪਾਂ ਭਲਾ ਕੰਮ ਕਰ ਲਈਏ, ਮਨ ਨਹੀਂ ਕਰਨ ਦਿੰਦਾ। ਭਾਈ ਕਿਹੜਾ ਕੋਈ ਦੇਖਦਾ, ਆਪਾਂ ਕਰ ਲਓ। ਗੁਰੂ ਮਹਾਰਾਜ ਕਹਿੰਦੇ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਮਨ ਰੇ ਕੌਣ ਕੁਮੱਤ ਤੈਂ ਲੀਨੀ, ਹੇ ਮੇਰੇ ਮਨਾ ਤੂੰ ਕਿਹੜੀ ਭੈੜੀ ਮੱਤ ਲੈ ਲਈ। ਮੱਤ ਦੇ ਅੱਗੇ ਸੱਸਾ ਲਾ ਦਿਓ ਸੁਮੱਤ ਬਣ ਜਾਏਗੀ, ਕੱਕਾ ਲਾ ਦਿਓ ਕੁਮੱਤ ਬਣ ਜਾਏਗੀ, ਭੈੜੀ ਮੱਤ ਬਣ ਜਾਏਗੀ, ਸੱਸੇ ਦੇ ਨਾਲ ਸੁਮੱਤ ਸੋਹਣੀ ਮੱਤ ਬਣ ਜਾਏਗੀ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਆ, ਮਨ ਰੇ ਕੌਣ ਕੁਮੱਤ ਤੈਂ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਇਥੋਂ ਤੱਕ ਆਖਿਆ, ਮੁਕਤ ਪੰਥ ਜਾਣਿਓ ਤੈ ਨਾਹਿਣ ਧਨ ਜੋ ਰਣ ਕੋ ਧਾਇਆ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਾ ਉਪਜਿਓ ਕਛ ਗਿਆਨਾ, ਘਟ ਹੀ ਮਾਹੇ ਨਿਰੰਜਨ ਤੇਰਾ, ਤੈਂ ਖੋਜਤ ਧਿਆਨਾ। ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ, ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ। ਜਦੋਂ ਅਸੀਂ ਗੁਰਮੁਖ ਕਰਨੀ ਕਾਰ ਕਮਾਵੈ, ਜਦੋਂ ਗੁਰੂ ਦੇ ਸਨਮੁਖ ਹੋਏ, ਗੁਰੂ ਦੀ ਕਰਨੀ, ਗੁਰੂ ਦੀ ਦੱਸੀ ਹੋਈ ਕਾਰ ਕਮਾਈ, ਤਾਂ ਇਸ ਮਨ ਕੀ ਸੋਝੀ ਪਾਵੈ, ਫਿਰ ਇਸ ਮਨ ਦਾ ਸੁਭਾਅ ਪਤਾ ਲੱਗ ਜਾਂਦਾ। ਪਰ ਮਨ ਤਾਂ ਗੁਰੂ ਸਾਹਿਬ ਕਹਿੰਦੇ ਬੜਾ ਮਸਤ ਹੋਇਆ ਫਿਰਦਾ। ਮਨ ਮੈਂ ਮਤ ਮੈਗਲ ਮਿਕਤਾਰਾ, ਮੈਂ ਮਤ ਭਾਵ ਸ਼ਰਾਬ ਦੇ ਨਸ਼ੇ ਦੇ ਵਿੱਚ ਹੈ। ਮੈਗਲ ਕਹਿੰਦੇ ਹਾਥੀ ਬਣਿਆ, ਮਿਕਦਾਰਾ ਦਾ ਅਰਥ ਹੈ ਵਾਂਗ, ਉਹਦੇ ਵਰਗਾ। ਮਨ ਮੈਂ ਮਤ ਮੈਗਲ ਮਿਕਤਾਰਾ। ਹੁਣ ਜਿਹੜੇ ਹਾਥੀ ਮਸਤ ਹੁੰਦੇ ਆ ਤੇ ਉਹਨਾਂ ਦੇ ਉੱਪਰ ਮਹਾਵਤ ਹੁੰਦਾ, ਤੇ ਮਹਾਵਤ ਦੇ ਹੱਥ ਵਿੱਚ ਕੁੰਡਾ ਹੁੰਦਾ, ਉਹਨੂੰ ਅੰਕਸ਼ ਕਹਿੰਦੇ ਆ। ਜਿਹਦਾ ਗੁਰੂ ਅਮਰਦਾਸ ਜੀ ਦੇ ਸ਼ਬਦ ਹੈ, ਸ਼ਲੋਕ ਪੜ੍ਹਦੇ ਆ, ਹਸਤੀ ਸਿਰ ਜਿਉ ਅੰਕਸ਼ ਹੈ, ਐਰਨ ਜਿਉ ਸਿਰ ਦੇ। ਹਾਥੀ ਦੇ ਸਿਰ ਤੇ ਕੁੰਡਾ ਮਹਾਵਤ ਲੈ ਕੇ ਬੈਠਾ ਹੈ।
ਐਰਨ ਜਿਉ ਸਿਰ ਦੇ, ਲੋਹਾਰ ਦੀ ਦੁਕਾਨ ਤੇ ਜਾਓ ਤੇ ਲੋਹੇ ਦਾ ਟੁਕੜਾ ਹੁੰਦਾ, ਉਹਦੇ ਉੱਪਰ ਕਿੰਨਾ ਲੋਹਾ ਕੁੱਟਦਾ, ਗਰਮ ਕਰ ਕਰਕੇ ਕੁੱਟੀ ਜਾਂਦਾ। ਕਹਿੰਦੇ ਇਦਾਂ ਦਾ ਆਪਣੇ ਆਪ ਨੂੰ ਸਮਰਪਣ ਕਰਦੇ। ਅਹਿਰਣ ਜਿਉ ਸਿਰ ਦੇ ਮਨ ਤਨ ਆਗੈ ਰੱਖ ਕੇ ਊਬੀ ਸੇਵ ਕਰੀ, ਇਉਂ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾਲੇ। ਹੁਣ ਜੇ ਮਨ ਨਸ਼ੇ ਦੇ ਵਿੱਚ ਹੈ ਨਾ, ਇਹ ਹਾਥੀ ਵਰਗਾ ਬਣਿਆ ਫਿਰਦਾ ਮਨ, ਮੈਂ ਮਤ ਮੈਗਲ ਮਿਕਦਾਰਾ, ਗੁਰ ਅੰਕਸ ਮਾਰ ਜਿਵਾਲਣ ਹਾਰਾ। ਗੁਰੂ ਅੰਕਸ ਹੈ ਤੇ ਗੁਰੂ ਕੀ ਕਰਦਾ? ਉਹਨੂੰ ਮਾਰ ਕੇ ਨਵਾਂ ਜੀਵਨ ਦੇ ਦਿੰਦਾ, ਉਹਨੂੰ ਆਤਮਿਕ ਜੀਵਨ ਦੀ ਸੋਝੀ ਦੇ ਦਿੰਦਾ। ਹੁਣ ਸਤਿਗੁਰੂ ਕਹਿੰਦੇ ਮਨ ਅਸਾਧ ਸਾਧੇ ਜਨ ਕੋਏ, ਇਹ ਵਿਗੜਿਆ ਹੋਇਆ ਹੈ। ਸਾਧ ਕਹਿੰਦੇ ਸਿੱਧਾ, ਸਾਧਾ, ਸਾਧਿਆ ਹੋਇਆ ਜਿਹੜਾ। ਮਨ ਅਸਾਧ ਸਾਧੈ ਜਨ ਕੋਏ, ਅਚਰ ਚਰੇ ਤਾਂ ਨਿਰਮਲ ਹੋਏ। ਬੜੇ ਸੋਹਣੇ ਅਰਥ ਕੀਤੇ ਆ ਭਾਈ ਸਾਹਿਬ ਸਿੰਘ ਜੀ ਨੇ। ਚਰ ਦਾ ਅਰਥ ਹੁੰਦਾ ਚੱਲਣਾ, ਅੱਗੇ ਐੜਾ ਲੱਗ ਗਿਆ ਅਗੇਤਰ, ਮਤਲਬ ਨਹੀਂ ਚੱਲਦਾ। ਜੇ ਚੱਲੇਗਾ ਨਾ ਗੁਰੂ ਦੇ ਕਹਿਣ ਤੇ, ਕਹਿੰਦੇ ਅਚਰ ਚਰੈ ਤਾਂ ਨਿਰਮਲ ਹੋਏ, ਫਿਰ ਤੂੰ ਪਵਿੱਤਰ ਹੋ ਜਾਏਗਾ। ਗੁਰਮੁਖ ਇਹ ਮਨ ਲਿਆ ਸਵਾਰ, ਗੁਰੂ ਦੇ ਸਨਮੁਖ ਹੋ ਕੇ ਜਿਨ੍ਹਾਂ ਨੇ ਇਸ ਮਨ ਨੂੰ ਸਵਾਰ ਲਿਆ, ਹਉਮੈ ਵਿੱਚੋਂ ਤਜੇ ਵਿਕਾਰ, ਆਪਣੇ ਵਿੱਚੋਂ ਹਉਮੈ ਛੱਡ ਦਿੱਤੀ, ਵਿਕਾਰਾਂ ਨੂੰ ਛੱਡ ਦਿੱਤਾ, ਤੇ ਫਿਰ ਮਨ ਪਵਿੱਤਰ ਹੋ ਗਿਆ, ਨਿਰਮਲ ਹੋ ਗਿਆ। ਇਹ ਮਨ ਹੀ ਸੀ ਨਾ ਸਾਧ ਸੰਗਤ ਜੀ। ਗੁਰੂ ਸਾਹਿਬ ਜੀ ਦੇ ਬਚਨ ਆਪਾਂ ਪੜ੍ਹਦੇ ਹਾਂ, ਕਹਿੰਦੇ ਜਿਉ ਮੰਦਰ ਕੋ ਥਾਮੇ ਥੰਮਣ, ਆ ਕੋਈ ਬਿਲਡਿੰਗਾਂ ਤੇ ਥੰਮ ਜਿਹੜੇ ਹੁੰਦੇ ਆ ਤੇ ਉਹਨਾਂ ਦੇ ਨਾਲ ਹੀ ਖੜਦੀ ਏ। ਜਿਉ ਮੰਦਰ ਕੋ ਥਾਮੇ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸਤੰਭਣ। ਇਸੇ ਤਰ੍ਹਾਂ ਮਨ ਜਿਹੜਾ ਹੈ ਗੁਰੂ ਕੇ ਸ਼ਬਦ ਨਾਲ ਟਿਕਦਾ ਹੈ, ਨਹੀਂ ਤਾਂ ਇਸ ਸਰੀਰ ਨੂੰ ਭਟਕਾਈ ਫਿਰਦਾ, ਭਟਕਣਾ ਦੇ ਵਿੱਚ ਪਾਈ ਫਿਰਦਾ। ਤੇ ਉਹਨਾਂ ਦਾ ਕਿੰਨਾ ਵੱਡਾ ਜੀਵਨ ਹੋਏਗਾ, ਕਿੰਨੀ ਮਾਨਸਿਕ ਅਡੋਲਤਾ ਹੋਏਗੀ ਉਹਨਾਂ ਗੁਰਸਿੱਖਾਂ ਦੇ ਜਦੋਂ ਇਤਿਹਾਸ ਨੂੰ ਪੜ੍ਹਦੇ ਆ, ਉਹਨਾਂ ਸ਼ਹੀਦਾਂ ਦੇ ਇਤਿਹਾਸ ਨੂੰ ਪੜ੍ਹਦੇ ਆ। ਉਹ ਮਨ ਦੇ ਜੇਤੂ ਸਨ, ਬਲਵਾਨ ਸਨ, ਬੜੇ ਤਾਕਤਵਰ ਸਨ। ਕਈ ਲੋਕ ਸਵਾਲ ਕਰਦੇ ਆ ਵੀ ਸਿੱਖ ਬਦਲਾ ਲੈਂਦੇ ਆ, ਪਰ ਸਿੱਖ ਦੇ ਮਨ ਨੂੰ ਤਾਂ ਗੁਰਬਾਣੀ ਇਸ ਤਰ੍ਹਾਂ ਸਮਝਾਉਂਦੀ ਆ, ਇਤਿਹਾਸ ਸਾਡੇ ਸਾਹਮਣੇ ਆ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਉਸ ਤੋਂ ਗਿਆਰਾਂ ਸਾਲ ਬਾਅਦ ਦਿੱਲੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਸੁਪੁੱਤਰ ਬਾਬਾ ਅਜੇ ਸਿੰਘ ਦਾ ਕਲੇਜਾ ਕੱਢ ਕੇ ਉਹਦੇ ਮੂੰਹ ਦੇ ਵਿੱਚ ਪਾਇਆ, ਗਿਆਰਾਂ ਸਾਲ। ਉਸ ਤੋਂ ਬਾਅਦ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਬੱਚੇ, ਛੋਟੇ ਛੋਟੇ ਬੱਚੇ, ਜਿਨ੍ਹਾਂ ਦੇ ਟੁਕੜੇ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ, ਅੱਗੇ ਘੱਲੂਘਾਰੇ ਹੋਏ। ਉਸ ਤੋਂ ਬਾਅਦ ਕਦੇ ਤੁਸੀਂ ਸੁਣਿਆ ਹੋਵੇ ਇਤਿਹਾਸ ਵਿੱਚ ਸਿੱਖਾਂ ਦਾ ਰਾਜ ਆਇਆ, ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਵੀ ਕਿਸੇ ਦੁਸ਼ਮਣ ਦੇ ਬੱਚਿਆਂ ਨੂੰ ਮਾਰਿਆ ਹੋਵੇ, ਉਹਨਾਂ ਨੂੰ ਲੱਭ ਕੇ ਲੁਕੋ ਕੇ ਸ਼ਹੀਦ ਕੀਤਾ ਹੋਵੇ, ਮਾਰਿਆ ਹੋਵੇ? ਕਿਉਂਕਿ ਸਿੱਖ ਬਦਲਾ ਨਹੀਂ ਲੈਂਦਾ, ਬੈਰੀ ਨਾਲ ਲੜਿਆ ਸੀ, ਜ਼ੁਲਮ ਦੇ ਨਾਲ ਲੜਿਆ ਸੀ ਸਿੱਖ। ਤੇ ਇੰਨੀ ਮਾਨਸਿਕ ਅਡੋਲਤਾ ਉਹਨਾਂ ਦੇ ਜੀਵਨ ਦੇ ਵਿੱਚ ਸੀ, ਮਨ ਉਹਨਾਂ ਦਾ ਜੇਤੂ ਸੀ, ਮਨ ਬਲਵਾਨ ਸੀ। ਕਾਹਦੇ ਨਾਲ ਸੀ? ਉਹ ਗੁਰਬਾਣੀ ਦੇ ਨਾਲ ਸੀ। ਸਿੱਖ ਬਦਲਾ ਨਹੀਂ ਲੈਂਦਾ। ਇੱਕ ਇਤਿਹਾਸਕ ਗਾਥਾ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ ਅੱਜ। ਸਰਹੰਦ ਦੇ ਵਿੱਚ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਉਹਦੇ ਉਸ ਸਰਹੰਦ ਦੇ ਵਿੱਚ ਬਹੁਤ ਲੋਕ ਰਹਿੰਦੇ ਸਨ। ਇੱਕ ਫਕੀਰ ਸੀ ਜਿਹਦਾ ਨਾਮ ਡਾਕਟਰ ਹਰਜਿੰਦਰ ਸਿੰਘ ਦਲਗੀਰ ਨੇ ਆਪਣੀ ਪੁਸਤਕ ਵਿੱਚ ਲਿਖਿਆ ਦਿਆਲ ਦਾਸ। ਉਹਦਾ ਮਨ ਬੜਾ ਕਲਪਿਆ, ਬੜਾ ਮਨ ਕਲਪਿਆ ਵੀ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ। ਪਰ ਉਹਦੇ ਵੱਸ ਦੀ ਗੱਲ ਨਹੀਂ ਸੀ। ਵਜੀਦ ਖਾਨ ਜਿਹੜਾ ਸੀ ਬੜਾ ਜ਼ਾਲਮ ਸੀ, ਕਿਸੇ ਦੀ ਗੱਲ ਨਹੀਂ ਸੁਣਦਾ ਸੀ, ਬੜਾ ਕਲਪਿਆ ਸੀ। ਪਰ ਉਹਨੂੰ ਇਹ ਵਿਸ਼ਵਾਸ ਸੀ ਵੀ ਇੱਕ ਦਿਨ ਐਸਾ ਆਏਗਾ ਵੀ ਸਿੱਖ ਇਸ ਸਰਹੰਦ ਨੂੰ ਛੱਡਣਗੇ ਨਹੀਂ, ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦੇਣਗੇ। ਇਹ ਵੀ ਲਿਖਿਆ, ਕਹਿੰਦੇ ਹਨ ਜਿਸ ਵੇਲੇ ਦਿਆਲ ਦਾਸ ਕਲਗੀਧਰ ਪਾਤਸ਼ਾਹ ਨੂੰ ਮਿਲਿਆ, ਸਾਰੀ ਉਸਨੇ ਉਸ ਸਮੇਂ ਦੀ ਘਟਨਾ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦੱਸੀ। ਤੇ ਇੱਕ ਮਨ ਦੇ ਵਿੱਚ ਉਹਦੇ ਡਰ ਸੀ ਕਿ ਗੁਰੂ ਮਹਾਰਾਜ ਕੱਲ੍ਹ ਸਿੱਖ ਆਉਣਗੇ, ਸਰਹੰਦ ਨੂੰ ਤਬਾਹ ਕਰ ਦੇਣਗੇ, ਉਜਾੜ ਦੇਣਗੇ। ਤੇ ਗੁਰੂ ਮਹਾਰਾਜ ਮੈਂ, ਸਤਿਗੁਰੂ ਕਹਿਣ ਲੱਗੇ ਸਿੱਖ ਕੋਈ ਬਦਲਾ ਥੋੜ੍ਹੇ ਲੈਂਦੇ, ਹਾਂ ਜ਼ੁਲਮ ਦਾ ਨਾਸ ਕਰਨਾ ਹੈ, ਜ਼ੁਲਮ ਦਾ ਖਾਤਮਾ ਕਰਨਾ ਹੈ, ਇਹ ਹੋਏਗਾ, ਪਰ ਤੇਰਾ ਜਿਹੜਾ ਸਥਾਨ ਆ ਉਸੇ ਤਰ੍ਹਾਂ ਰਹੇਗਾ। ਬਾਅਦ ਵਿੱਚ ਸਿੱਖਾਂ ਨੇ ਹਮਲਾ ਕੀਤਾ, ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ। ਅੱਜ ਵੀ ਤੁਸੀਂ ਦੇਖ ਸਕਦੇ ਹੋ ਸਰਹੰਦ ਦੇ ਵਿੱਚ ਆਮ ਖਾਸ ਬਾਗ, ਇੱਕ ਆਮ ਖਾਸ ਬਾਗ ਉਹਦਾ ਨਾਮ ਹੈ, ਉਹਦੇ ਨਾਲ ਹੀ ਬਹੁਤ ਵੱਡਾ ਡੇਰਾ ਦਿਆਲ ਦਾਸ ਦਾ ਅੱਜ ਵੀ ਹੈ। ਜੋ ਬਚਨ ਪਾਤਸ਼ਾਹ ਜੀ ਨੇ ਕੀਤਾ ਉਹ ਅੱਜ ਵੀ ਹੈ।
ਕਿਉਂਕਿ ਮਨ ਇੰਨਾ ਬਲਵਾਨ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਜਦੋਂ ਬਾਣੀ ਦੇ ਬਾਣੀ ਸੀ ਨਾ, ਸ਼ਬਦ ਦੇ ਨਾਲ ਮਨ ਸਾਡਾ ਵੀ, ਅਸੀਂ ਤਾਂ ਡਰ ਜਾਂਦੇ ਹਾਂ। ਅਸੀਂ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਡਰ ਰਹੇ ਹਾਂ, ਅਸੀਂ ਦਿਨਾਂ ਤੋਂ ਡਰਦੇ ਹਾਂ। ਮੰਗਲਵਾਰ ਅੱਜ, ਵੀਰਵਾਰ ਅੱਜ, ਸ਼ਨੀਵਾਰ ਹੈ, ਦਿਨਾਂ ਤੋਂ ਡਰਦੇ ਹਾਂ। ਸਾਧ ਸੰਗਤ ਜੀ, ਮੈਂ ਹੈਰਾਨ ਹੋ ਗਿਆ, ਅੱਜ ਅੰਕੜੇ ਪੜ੍ਹ ਰਿਹਾ ਸੀ ਕਿਤਾਬ ਦੇ ਵਿੱਚ, ਡਾਕਟਰ ਇੰਦਰਜੀਤ ਸਿੰਘ ਗੋਗੋਆਣੀ ਨੇ ਕਿਤਾਬ ਲਿਖੀ ਹੈ। ਤੁਸੀਂ ਵੀ ਹੈਰਾਨ ਹੋ ਜਾਓਗੇ ਕਿੰਨੇ ਸ਼ਹਿਰ ਆ ਪੰਜਾਬ ਦੇ ਵਿੱਚ, ਕਿੰਨੇ ਪਿੰਡ ਹੈ। ਤੇ ਸਾਧ ਸੰਗਤ ਜੀ, ਪਚਾਨਵੇਂ ਕਰੋੜ ਰੁਪਈਆ ਇੱਕ ਸ਼ਨੀਵਾਰ ਦੇ ਨਿੰਬੂ ਮਿਰਚਾਂ ਤੇ ਲੱਗਦਾ ਪੰਜਾਬ ਦਾ, ਪਚਾਨਵੇਂ ਕਰੋੜ ਰੁਪਈਆ, ਨਾਈਨਟੀ ਫਾਈਵ। ਕਿੰਨਾ ਵਹਿਮ ਉਸ ਧਰਤੀ ਦੇ ਉੱਪਰ, ਜਿਸ ਧਰਤੀ ਦੇ ਉੱਪਰ, ਕਿਉਂਕਿ ਮਨ ਬਲਵਾਨ ਨਹੀਂ ਹੈ, ਮਨ ਤਾਕਤ ਨਹੀਂ ਹੈ, ਨਿੰਬੂ ਤੇ ਮਿਰਚਾਂ ਦੇ ਉੱਪਰ ਵਿਸ਼ਵਾਸ। ਤੇ ਕਈਆਂ ਨੇ ਇੰਨੇ ਧਾਗੇ ਬੰਨੇ ਹੁੰਦੇ, ਜਿੱਦਾਂ ਸਾਰੇ ਸ਼ਹਿਰ ਦੇ ਧਾਗੇ ਇਹਨਾਂ ਨੇ ਬੰਨੇ ਹੁੰਦੇ ਆ, ਚੰਗੀ ਤਰ੍ਹਾਂ ਬਾਹਾਂ ਪੂਰੀਆਂ ਭਰੀਆਂ ਹੁੰਦੀਆਂ। ਤੇ ਹਾਲਾਤ ਜਿਹੜੇ ਆ, ਕਿਉਂਕਿ ਮਨ ਗੁਰਬਾਣੀ ਨਹੀਂ ਪੜ੍ਹਦਾ। ਗੁਰੂ ਸਾਹਿਬ ਤਾਂ ਕਹਿੰਦੇ ਮਨ ਸਮਝਾਵਣ ਕਾਰਨੇ ਕਛਕ ਪੜ੍ਹੀਏ ਗਿਆਨ। ਸਤਿਗੁਰੂ ਕਹਿੰਦੇ ਮਨ ਅਸਾਧ ਸਾਧੇ ਜਨ ਕੋਏ, ਅਚਰ ਚਰੇ ਤਾਂ ਨਿਰਮਲ ਹੋਏ। ਜਦੋਂ ਚੱਲੇਗਾ ਨਾ ਤਾਂ ਇਹ ਪਵਿੱਤਰ ਹੋਣਾ ਹੈ। ਗੁਰਮੁਖ ਇਹ ਮਨ ਲਿਆ ਸਵਾਰ, ਜਿਹੜੇ ਗੁਰੂ ਦੇ ਸਨਮੁਖ ਹੋਏ ਇਹਨਾਂ ਨੇ ਮਨ ਨੂੰ ਸਵਾਰ ਲਿਆ। ਹੁਣ ਮਨ ਥੋੜਾ ਕਰਦਾ, ਭਾਵੇਂ ਮੈਂ ਹੋਵਾਂ ਕੋਈ ਵੀ ਹੋਵੇ, ਮਨ ਥੋੜਾ ਕਰਦਾ ਗੁਰਦੁਆਰੇ ਆਉਣ ਨੂੰ, ਪਰ ਇਸ ਨੂੰ ਲਿਆਉਣਾ ਪੈਣਾ ਹੈ। ਗੁਰੂ ਮਹਾਰਾਜ ਨੇ ਇਹਨੂੰ ਖੋਤਾ ਆਖਿਆ, ਕਹਿੰਦੇ ਮਨ ਖੈਪਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਤਾ। ਤੂੰ ਤਾਂ ਬੜਾ ਖੋਤਾ ਹੈ। ਕਹਿੰਦੇ ਮਨ ਦੇ ਉੱਪਰ ਜਿੰਨਾ, ਖੋਤੇ ਦੇ ਉੱਪਰ ਜਿੰਨਾ ਭਾਰ ਲੱਦੋਗੇ ਤੇ ਸਿੱਧਾ ਚੱਲਦਾ, ਤੇ ਇਹਨੂੰ ਲਾਈ ਰੱਖੋਗੇ ਤਾਂ ਲੱਗ ਜਾਏਗਾ। ਬਹੁਤ ਭਾਗਾਂ ਵਾਲੇ ਸਾਧ ਸੰਗਤ ਜੀ, ਆਪ ਜੀ ਬਹੁਤ ਭਾਗਾਂ ਵਾਲੇ। ਮੈਂ ਅੱਗੇ ਵੀ ਕਈ ਵੇਲੇ ਬੇਨਤੀ ਕੀਤੀ ਹੈ, ਮੈਂ ਸਮਝ ਲਓ ਭਾਵੇਂ ਡਿਊਟੀ ਦੇ ਹਿਸਾਬ ਨਾਲ ਬੈਠਾ ਤੁਹਾਡੇ ਕੋਲ, ਤੁਹਾਡੇ ਅੰਦਰ ਭਾਵਨਾ, ਤੁਹਾਡੇ ਅੰਦਰ ਸ਼ਰਧਾ ਹੈ, ਭਾਵਨਾ ਹੈ ਤੇ ਸੰਗਤ ਕਰ ਰਹੇ ਹੋ। ਇਹ ਗੁਰੂ ਪਾਤਸ਼ਾਹ, ਇਹਨੂੰ ਮਨ ਨੂੰ ਖਿੱਚ ਕੇ ਲਿਆਉਣਾ ਪੈਂਦਾ, ਮਨ ਬਹੁਤ ਅਵੈੜਾ ਹੈ। ਤੇ ਸਤਿਗੁਰੂ ਕਹਿੰਦੇ ਗੁਰਮੁਖ ਇਹ ਮਨ ਲਿਆ ਸਵਾਰ, ਹਉਮੈ ਵਿੱਚੋਂ ਤਜੇ ਵਿਕਾਰ, ਜੋਤ ਰਾਖਿਆਣ ਮੇਲ ਮਿਲਾਏ। ਜਿਹਦੇ ਉੱਪਰ ਪਰਮਾਤਮਾ ਕਿਰਪਾ ਕਰ ਦਿੰਦਾ ਹੈ ਨਾ, ਤੇ ਉਹਨੂੰ ਆਪਣੇ ਨਾਲ ਮਿਲਾ ਕੇ ਰੱਖਦਾ, ਕਦੇ ਨਾ ਵਿਛੋੜੈ ਸ਼ਬਦ ਸਮਾਏ। ਉਹ ਕਦੇ ਨਹੀਂ ਵਿਛੜਦਾ, ਉਹ ਸ਼ਬਦ ਵਿੱਚ ਲੀਨ ਹੋ ਜਾਂਦਾ। ਆਪਣੀ ਕਲਾ ਆਪ ਹੀ ਜਾਣੈ, ਉਹ ਸ਼ਕਤੀ ਜਿਹੜੀ ਹੈ ਨਾ, ਉਹ ਤਾਕਤ ਜਿਹੜੀ ਹੈ, ਉਹ ਆਪ ਹੀ ਜਾਣਦਾ। ਕਿੰਨੇ ਲੋਕ ਹੋਣਗੇ ਸਾਧ ਸੰਗਤ ਜੀ, ਫਿਰ ਮੈਂ ਕਹਿ ਰਿਹਾ ਕੋਈ ਤੁਹਾਡੀ ਤਾਰੀਫ ਨਹੀਂ ਕਰ ਰਿਹਾ, ਕੋਈ ਉਸਤਤ ਨਹੀਂ ਕਰ ਰਿਹਾ, ਇਹ ਗੁਰੂ ਮਹਾਰਾਜ ਦੀ ਕਿਰਪਾ ਹੈ, ਬਖਸ਼ਿਸ਼ ਹੈ। ਕਿੱਡੀ ਵੱਡੀ ਸ਼ਕਤੀ ਆ ਪਰਮਾਤਮਾ ਦੀ, ਆਪਣੀ ਕਲਾ ਆਪ ਹੀ ਜਾਣੇ, ਉਹ ਆਪ ਹੀ ਜਾਣਦਾ, ਆਪ ਹੀ ਕਿਰਪਾ ਕਰਦਾ ਹੈ। ਤੇ ਜਿਸ ਵੇਲੇ ਮਨ ਨੂੰ, ਮਨ ਤਾਂ ਨਹੀਂ ਕਰਦਾ ਨਾ, ਆਪਣਾ ਮਨ ਕਹਿੰਦਾ ਮਨ ਨਹੀਂ ਕਰਦਾ, ਪਰ ਜਦੋਂ ਇਹਨੂੰ ਲਾ ਲਿਆ ਨਾ, ਗੁਰੂ ਦੇ ਪਾਸੇ ਲਾ ਲਿਆ, ਗੁਰੂ ਮੈਂ ਜਿੱਦਾਂ ਬੇਨਤੀ ਕੀਤੀ, ਗੁਰ ਕੈ ਸ਼ਬਦ ਬਣਾਵੋ ਇਹ ਮਨ, ਗੁਰੂ ਦੇ ਸ਼ਬਦ ਦੇ ਨਾਲ ਇਹ ਮਨ ਨੂੰ ਬਣਾਉਣਾ ਪੈਣਾ।
ਤੇ ਮਨ ਤਾਂ ਬਹੁਤ ਭੈੜਾ ਹੈ, ਬੜਾ ਭੱਜਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਇਸ ਮਨ ਕੋ ਕੋਈ ਖੋਜੋ ਭਾਈ, ਇਹਨੂੰ ਕੋ ਖੋਜਣ ਦਾ ਯਤਨ ਕਰੋ। ਕਹਿੰਦੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਫਿਰ ਬੇਨਤੀ ਕਰ ਰਹੇ ਹਾਂ, ਆਰੰਭ ਦੇ ਵਿੱਚ ਕੀਤੀ ਹੈ, ਇਹ ਪ੍ਰਮਾਤਮਾ ਦੀ ਅੰਸ਼ ਹੈ ਮਨ ਜਿਹੜਾ ਹੈ, ਪਰ ਮਾਇਆ ਦੀ ਉਲਝਣ ਵਿੱਚ ਫਸ ਗਿਆ ਤੇ ਮਾਇਆ ਦੀ ਉਲਝਣ ਵਿੱਚ ਫਸ ਕੇ ਭਟਕ ਰਿਹਾ। ਪਰ ਗੁਰਬਾਣੀ ਯਾਦ ਕਰਾਉਂਦੀ ਹੈ ਵੀ ਤੂੰ ਤਾਂ ਮਨ ਤੂੰ ਜੋਤ ਸਰੂਪ ਹੈ, ਤੂੰ ਤਾਂ ਪ੍ਰਭੂ ਨਾਲ ਮਿਲਾਪ ਕਰਨਾ ਸੀ। ਜਿੱਦਾਂ ਡਾਕਟਰ ਯਾਦ ਕਰਾਉਂਦੇ ਨਾ, ਜਿਹੜੀ ਬੰਦੇ ਦੀ ਯਾਦ ਸ਼ਕਤੀ ਚਲੇ ਜਾਂਦੀ ਹੈ, ਉਹਨੂੰ ਘਟਨਾਵਾਂ, ਉਹਦਾ ਪਿਛੋਕੜ, ਉਹਦਾ ਪਰਿਵਾਰ ਦਾ ਸੰਬੰਧ ਯਾਦ ਕਰਾਇਆ ਜਾਂਦਾ, ਕਿਤੇ ਤਾਂ ਯਾਦ ਆ ਜਾਏ ਉਹਨੂੰ। ਤੇ ਬਾਣੀ ਸਾਨੂੰ ਯਾਦ ਕਰਾ ਰਹੀ ਹੈ ਵੀ ਤੁਸੀਂ ਕਿੱਥੇ ਭਟਕਦੇ ਫਿਰਦੇ ਹੋ, ਤੁਸੀਂ ਤਾਂ ਆਏ ਕਾਹਦੇ ਵਾਸਤੇ ਸੀ? ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਲਾਲਚ ਬਿਰਥਾ ਜਨਮ ਪ੍ਰਾਣੀ। ਮਨ ਨਹੀਂ ਕਰ ਦਿੱਤਾ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਗੁਰ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾ ਬੋ ਡੁੱਬੇ ਸਿਆਣੇ, ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤਮਾਰੋ ਚੀਤ। ਕਹਿੰਦੇ ਨਿਰਮਲ ਹੋ ਜਾਏਗਾ, ਪਵਿੱਤਰ ਹੋ ਜਾਏਗਾ। ਹਮੇਸ਼ਾ ਮੈਂ ਬੇਨਤੀ ਕਰਦਾ, ਕਈ ਲੋਕ ਸਵਾਲ ਕਰਦੇ ਆ, ਸਾਡਾ ਮਨ ਨਹੀਂ ਟਿਕਦਾ, ਅਸੀਂ ਪਾਠ ਕਰਦੇ ਆ, ਮਨ ਭਟਕਦਾ। ਗੁਰੂ ਮਹਾਰਾਜ ਕਹਿੰਦੇ ਇਸ ਕਰਕੇ ਭਟਕ ਰਿਹਾ ਸੀ ਕਿ ਤੁਸੀਂ ਕਿਸੇ ਨੂੰ ਮਿੱਤਰ ਬਣਾ ਕੇ ਰੱਖਿਆ, ਕਿਸੇ ਨੂੰ ਦੁਸ਼ਮਣ ਬਣਾਇਆ। ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨੇਚਲ ਨਾਹੀ ਚੀਤ। ਸਤਿਗੁਰੂ ਕਹਿੰਦੇ ਜੋ ਧੁਰ ਰਾਖਿਆਣ ਮੇਲ ਮਿਲਾਏ, ਕਦੇ ਨਾ ਵਿਛੜੈ ਸ਼ਬਦ ਸਮਾਏ। ਆਪਣੀ ਕਲਾ ਆਪ ਹੀ ਜਾਣੈ, ਉਹ ਆਪਣੀ ਤਾਕਤ ਆਪ ਹੀ ਜਾਣਦਾ। ਨਾਨਕ ਗੁਰਮੁਖ ਨਾਮ ਪਛਾਣੇ, ਜਿਹੜਾ ਗੁਰੂ ਦੇ ਸਨਮੁਖ ਆਉਂਦਾ, ਗੁਰੂ ਦੀ ਸ਼ਰਨ ਵਿੱਚ ਆਉਂਦਾ ਤੇ ਉਹ ਨਾਮ ਨੂੰ ਪਹਿਚਾਣ ਲੈਂਦਾ, ਸਮਝ ਲੈਂਦਾ ਕਿ ਮੈਂ ਕਾਹਦੇ ਵਾਸਤੇ ਆਇਆ ਮੈਨੂੰ। ਤੇ ਜਿਹਨੂੰ ਪਹਿਚਾਣ ਲੈਂਦਾ, ਸਤਿਗੁਰੂ ਕਹਿੰਦੇ ਜਿਸ ਨੂੰ ਬਖਸ਼ੇ ਦੇ ਵਡਿਆਈ, ਗੁਰ ਪ੍ਰਸਾਦ ਹਰ ਵਸੇ ਮਨ ਆਈ। ਗੁਰੂ ਦੀ ਕਿਰਪਾ ਦੇ ਨਾਲ ਫਿਰ ਹਰੀ ਉਹਦੇ ਮਨ ਵਿੱਚ ਵਸ ਜਾਂਦਾ। ਜਿੱਦਾਂ ਅਸੀਂ ਅਰਦਾਸ ਵੀ ਕਰਦੇ ਹਾਂ, ਵਸ ਮੇਰੇ ਪਿਆਰਿਆ, ਵਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀਓ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।